ਦੀਆਂ ਕੋਠੀਆਂ 'ਚ ਦਾਣੇ ਹੁੰਦੇ ਐ, ਹੋ ਕਮਲੇ ਵੀ ਮਿੱਤਰੋ ਸਿਆਣੇ ਹੁੰਦੇ ਐ। ਹੋ ਜਿਨ੍ਹਾਂ ਦੀਆਂ ਕੋਠੀਆਂ 'ਚ ਦਾਣੇ ਹੁੰਦੇ ਐ, ਕਮਲੇ ਵੀ ਮਿੱਤਰੋ ਸਿਆਣੇ ਹੁੰਦੇ ਐ। ਹੋ ਕਿਹੜੇ ਪਾਸਿਓਂ ਘੇਰ ਲੈ ਬੰਦੇ ਨੂੰ ਬਿਪਤਾ, ਲੱਗਦਾ ਨੀ ਪਤਾ ਇਹ ਵੀ ਰੰਗ ਰੱਬ ਦੇ। ਹੋ ਸਾਰ ਸਤੀ ਜਦੋਂ ਐ ਕਿਸੇ ਤੇ ਚੱਲਦੀ, ਬੋਤੇ ਉੱਤੇ ਬੈਠੇ ਨੂੰ ਵੀ ਕੁੱਤਾ ਵੱਢ ਲੇ। ਸਾਰ ਸਤੀ ਜਦੋਂ ਐ ਕਿਸੇ ਤੇ ਚੱਲਦੀ, ਉੱਠ ਉੱਤੇ ਬੈਠੇ ਨੂੰ ਵੀ ਕੁੱਤਾ ਵੱਢ ਲੈ। ਹੋ ਦੁੱਕੀ ਦਾ ਵੀ ਬੰਦਾ ਗੱਲ ਕਰੂ ਹੱਸ ਕੇ, ਖਾਸ ਯਾਰ ਬੇਲੀ ਵੀ ਨੀ ਫੋਨ ਚੱਕਦੇ। ਹੋ ਦੁੱਕੀ ਦਾ ਵੀ ਬੰਦਾ ਗੱਲ ਕਰੇ ਹੱਸ ਕੇ, ਖਾਸ ਯਾਰ ਬੇਲੀ ਵੀ ਨੀ ਫੋਨ ਚੱਕਦੇ। ਹੋ ਪਰਖੇ ਜਾਂਦੇ ਐ ਆਪਣੇ ਬਗਾਨੇ ਬਈ, ਖੁਸ਼ੀ ਵਿੱਚ ਨੇੜੇ ਹੋ ਜਾਂਦੇ ਸਭ ਨੇ। ਹੋ ਸਾਰ ਸਤੀ ਜਦੋਂ ਇਹ ਬੰਦੇ ਤੇ ਚੱਲਦੀ, ਉੱਠ ਉੱਤੇ ਬੈਠੇ ਨੂੰ ਵੀ ਕੁੱਤਾ ਵੱਢ ਜੇ। ਸਾਰ ਸਤੀ ਜਦੋਂ ਇਹ ਬੰਦੇ ਤੇ ਚੱਲਦੀ, ਬੋਤੇ ਉੱਤੇ ਬੈਠੇ ਨੂੰ ਵੀ ਕੁੱਤਾ ਵੱਢ ਜੇ। ਰੱਬ ਨਾ ਜੀ ਮਾਰੇ ਉਂਝ ਨਹੀਂ ਉਹ ਮਾਰਦੇ, ਆ ਦੁੱਕੀ ਦੇ ਬੰਦੇ ਵੀ ਬਹਿਬਤਾਂ ਜੋ ਕਰਦੇ। ਹੋ ਰੱਬ ਨਾ ਜੀ ਮਾਰੇ ਉਂਝ ਨਹੀਂ ਉਹ ਮਾਰਦੇ, ਆ ਦੁੱਕੀ ਦੇ ਬੰਦੇ ਜੋ ਬਹਿਬਤਾਂ ਨੇ ਕਰਦੇ। ਹੋਏ ਰੱਬ ਕਰੇ ਦੇਰ ਅੰਧੇਰ ਨੀ ਹੁੰਦਾ, ਆਖਿਰ ਨੂੰ ਚੇਪ ਦੇਣੇ ਵੱਡੇ ਠੱਗ ਜੇ। ਹੋ ਸਾਰ ਸਤੀ ਜਦੋਂ ਐ ਬੰਦੇ ਤੇ ਚੱਲਦੀ, ਉੱਠ ਉੱਤੇ ਬੈਠੇ ਨੂੰ ਵੀ ਕੁੱਤਾ ਵੱਢ ਜੇ। ਹੋ ਪੈਸੇ ਵਾਲਾ ਲੋਭ ਰਿਸ਼ਤਿਆਂ ਨੂੰ ਖਾ ਗਿਆ, ਤਾਂ ਹੀ ਕਾਲਾ ਮੋੜ ਸੱਚੀਆਂ ਸੁਣਾ ਗਿਆ। ਪੈਸੇ ਵਾਲਾ ਲੋਭ ਰਿਸ਼ਤਿਆਂ ਨੂੰ ਖਾ ਗਿਆ, ਹੋ ਤਾਂ ਹੀ ਕਾਲਾ ਮੋੜ ਸੱਚੀਆਂ ਸੁਣਾ ਗਿਆ। ਹੋ ਮਾਨ ਸਦਾ ਲਿਖਦਾ ਏ ਹੱਡ ਬੀਤੀਆਂ, ਨਵੇਂ ਹੀ ਅਸੂਲ ਹੁਣ ਹੋ ਗਏ ਜੱਗ ਦੇ। ਹੋ ਸਾਰ ਸਤੀ ਜਦੋਂ ਐ ਬੰਦੇ ਤੇ ਚੱਲਦੀ, ਉੱਠ ਉੱਤੇ ਬੈਠੇ ਨੂੰ ਵੀ ਕੁੱਤਾ ਵੱਢ ਜੇ। ਹੋ ਉੱਠ ਉੱਤੇ ਬੈਠੇ ਨੂੰ ਵੀ ਕੁੱਤਾ ਵੱਢ ਜੇ।
ਸੋ ਸਤਿ ਸ੍ਰੀ ਅਕਾਲ ਜੀ। ਮੈਂ ਕਾਲਾ ਮੋੜ ਗਾਣਾ ਕਿਵੇਂ ਲੱਗਿਆ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਪੇਜ ਆਪਣਾ ਬਾਈ ਫੋਲੋ ਕਰ ਲਿਓ। ਜਿਹੜੇ ਭਰਾ YouTube ਤੇ ਦੇਖ ਰਹੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫੇਰ ਹਾਜ਼ਰ ਹੋਵਾਂਗੇ ਨਵਾਂ ਰੰਗ, ਨਵਾਂ ਲੋਕਤੱਥ ਲੈ ਕੇ। ਸੋ ਸ਼ੇਅਰ ਕਰਿਓ, ਫੋਲੋ ਕਰਿਓ ਤੇ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਬਾਈ। ਸਤਿ ਸ੍ਰੀ ਅਕਾਲ, ਰੱਬ ਰਾਖਾ।